ਵੀਰ ਕੀ ਕਰਨੇ ਤੁਸੀਂ ਤਿਆਰ ਕਿਉਂ ਨਹੀਂ ਹੁੰਦੇ?
ਹਾਂ। ਉਹ ਮੈਂ ਤੇ ਭਰਾ ਪੱਗ ਬੰਨ੍ਹੀ, ਮੇਰਾ ਪੱਗ ਦਾ ਕੰਮ ਹੀ, ਕੱਪੜੇ ਮੇਰੇ ਪ੍ਰੈਸ ਕੀਤੇ, ਮੈਂ ਪਾ ਕੇ ਤੁਰ ਪੈਣਾ ਵਾ। ਮੈਂ ਤੇ ਮੰਮੀ ਵਾਲੇ ਹਰ ਮੰਮੀ ਨੇ ਕੰਬਲ ਬੜਾ ਤਗੜਾ ਤਾਣਿਆ ਵਾ।
ਮੰਮੀ ਵੀ ਨੀ ਤਿਆਰ ਹੁੰਦੀ ਨਾ, ਮੰਮੀ ਵੀ ਬੈਠੀ, ਉਹਨੂੰ ਮੈਂ ਵੀਹ ਵਾਰੀ ਕਹਿ ਚੁੱਕਿਆ, ਮੇਰੇ ਆਖੇ ਤੁਰਦੀ ਨਹੀਂ ਆਂਦੀ ਇਹਦੀ, ਮੈਂ ਨਹੀਂ ਜਾਣਾ, ਮੈਂ ਨਹੀਂ ਜਾਣਾ। ਦੱਸ ਭਲਾ ਜੇ ਮੇਰੀ ਮਾਂ ਨਹੀਂ ਜਾਊ ਤੇ ਮੈਂ ਦੱਸ ਉੱਥੇ ਪਾਉਂਦਾ ਜਾਂਦਾ ਫਾਇਦਾ ਕੀ ਮੇਰੇ?
ਤੂੰ ਤਿਆਰ ਵਾ?
ਮੈਂ ਤੇ ਤਿਆਰ ਹਾਂ ਭਾਜੀ, ਬਿਲਕੁਲ ਤਿਆਰ ਹਾਂ।
ਪੈਸਾ ਤੇਰਾ ਸਭ ਓਕੇ ਆ?
ਪੈਸੇ ਲੈ ਲਏ ਆ, ਪੈਸੇ ਮੇਰੇ ਕੋਲ ਹੈਗੇ, ਕੋਈ ਗੱਲ ਨੀ।
ਬਲ- ਬਲਜੀਤ ਵੀ ਹੋ ਗਈ ਤਿਆਰ?
ਉਹ ਪਤਾ ਨਹੀਂ ਭਾਬੀ ਵੀ ਤਿਆਰ ਹੁੰਦੀ ਅੰਦਰ, ਉਹ ਵੀ ਬੈਠੀ ਆ।
ਚੱਲ ਆ ਮੰਮੀ ਨੂੰ ਕਹੀਏ ਉੱਠ ਗਾ, ਏਦਾਂ ਥੋੜੀ ਕੰਮ ਚੱਲਣਾ, ਮੰਮੀ ਤੋਂ ਬਗੈਰ ਥੋੜੀ ਚੱਲ ਜਾਣਾ ਸੀ।
ਮੰਮੀ ਨੂੰ ਤੁਸੀਂ ਜਾ ਕੇ ਕਹੋ, ਉਹ ਤੁਰਦੀ ਨਹੀਂ ਮੇਰੇ ਕਹੇ ਤੇ ਗੱਲ ਨਹੀਂ, ਮੇਰੇ ਕੋਲ ਤੁਸੀਂ ਜਾ ਕੇ ਕਹੋ, ਕੋ ਨਾ ਕੋ ਕਹੋ।
ਚੱਲ ਮੈਂ ਕੋਈ ਨੀ ਹੁਣ ਨਵਾਂ ਕਹਿਣਾ ਮੰਮੀ ਨੂੰ ਜਾ ਕੇ, ਨਾਲ ਮੈਂ ਤਿਆਰ ਹੋ ਜਾਂਦਾ ਵਾ। ਤੇ ਤੂੰ ਪੈਸਾ ਧੇਲਾ ਸਾਰਾ ਜੇਬ 'ਚ ਪਾ ਲਾ, ਪਰਚੀਆਂ ਵੀ ਸੌ ਸੌ ਵਾਲੀਆਂ ਵੀ ਰੱਖ ਲਈ ਵਿੱਚ ਬਾਬਾ ਜੀ।
ਬਾਕੀ ਨਾਲੇ ਕੋਨੀ ਰੱਖ ਲੈਣਾ ਵਾ।
ਆਹੋ।
ਆਹੋ, ਮੁੜ ਕੇ ਫਿਰ ਉੱਥੇ ਲਾਗ ਲੂਗ ਮੰਗਦਾ ਤਾਂ ਲਾਗ ਦੇਣ ਲੱਗਿਆ।
ਮੰਗਣ ਉਹ ਲਾਗ ਲੂਗ ਹੀ ਮੰਗਦੇ ਹੁੰਦੇ ਆ, ਕਿਸੇ ਨੇ ਤੇਲ ਚਵਾਈ, ਕਿਸੇ ਨੇ ਕੋਹ, ਕਿਸੇ ਨੇ ਕੋਹ, ਤੇ ਪੈਸੇ ਖੁੱਲੇ ਖੜੀ ਨਾਲ।
ਹਾਂ ਹਾਂ ਕੋਈ ਨਹੀਂ, ਮੈਂ ਰੱਖ ਲੈਣਾ, ਪੰਜ ਪੰਜ ਸੌ ਦੇ ਲੈ ਆ, ਹੁਣ ਮੈਂ ਦੂਜੇ ਵੀ ਲੈ ਲੈਣਾ, ਸੌ ਸੌ ਦੇ ਵੀ ਲੈ ਲੈਣਾ ਵਾ, ਕੋਈ ਨੀ।
ਆਹੋ। ਆਹ ਸੌ ਸੌ ਦੀ ਲੈ ਲਾ ਤੇ ਮੈਂ ਵੀ ਰੱਖੇ ਆ ਕੋਲ, ਪਰ ਉਹ ਜ਼ਿਆਦੇ ਚੰਗੇ ਹੁੰਦੇ ਆ, ਪਤਾ ਨਹੀਂ ਹੁੰਦਾ ਮੇਰੇ ਘੜੀ ਦਾ।
ਠੀਕ ਹੈ, ਚਲੋ ਮੈਂ ਕੋਈ ਗੱਲ ਨੀ ਨਾ, ਤੁਸੀਂ ਮੰਮੀ ਨੂੰ ਜਾ ਕੇ ਬੁਲਾਓ ਜਾ ਕੇ, ਮੰਮੀ ਤਿਆਰ ਹੋਵੇ, ਮੈਂ ਭਾਬੀ ਨੂੰ ਕਹਿੰਦਾ, ਕੋਈ ਗੱਲ ਨਹੀਂ।
ਚੱਲ ਮੈਂ ਕਹਿਣਾ ਕਹਿਣਾ ਕੋਈ ਕਹਿ ਮਾਤਾ ਦਾ ਮੂੰਹ ਢੱਕੇ ਦੀ ਗੱਲ ਬੰਨੀ।
ਤੇ ਕੀ ਕਰਾਂ?
ਤਿਆਰ ਹੋ, ਮੁੰਡੇ ਦਾ ਵਿਆਹ ਵਾ ਅੱਜ।
ਮੈਂ ਨੀ ਜਾਣਾ ਰਘਬੀਰ, ਜਾਂਦਾ ਰਵੇ, ਜਦੋਂ ਆਪਣੀਆਂ ਮਰਜ਼ੀਆਂ ਕਰਦਾ ਤਾਂ ਆਪੇ ਫੇਰ ਚੱਲ ਜੇ, ਹੁਣ ਮੇਰਾ ਕੀ ਕੰਮ ਵਾ ਉੱਥੇ?
ਨਹੀਂ ਤੁਸੀਂ ਮੈਨੂੰ ਕੀ ਸਮਝਾਉਂਦੇ ਕਿ ਜੇ ਇੱਕ ਮੂਰਖ ਹੋਏ ਨਾਲ ਮੂਰਖ ਨਹੀਂ ਹੋ ਜਾਈਦਾ।
ਮੈਨੂੰ ਜਦੋਂ ਸਮਝਦਾ ਕੋਈ ਨੀ ਤੇ ਮੈਂ ਜਾਵਾਂ ਵੀ ਕਿਉਂ?
ਮੰਮੀ ਇਹ ਹੁਣ ਕੀ ਇਹਨਾਂ ਨੇ ਗਲ ਪਿਆ ਢੋਲ ਵਜਾਉਣਾ ਪੈਣਾ ਸਾਨੂੰ। ਇਹ ਜਾਵਾਂਗੇ ਤੇ ਫੇਰ ਸਾਡੀ ਰਹਿ ਰਹਿਣੀ ਨਾ ਕਹਿੰਦਾ ਤਾਂ ਲੋਕਾਂ ਲਾਹਨਤਾਂ ਪਾਉਣੀਆਂ ਵਾ।
ਅੱਗੇ ਕਿਹੜੀਆਂ ਘੱਟ ਪਵਾਉਣ ਡਿਆ, ਪਤਾ ਤਾਂ ਹੈਗਾ ਤੈਨੂੰ।
ਉਹ ਚੱਲ ਮੰਮੀ ਕਿਸੇ ਨੂੰ ਪਤਾ ਕਿਸੇ ਨੂੰ ਨਹੀਂ ਪਤਾ, ਚਾਚੇ ਤਾਇਆਂ ਦਾ ਮਤਲਬ ਕਿ ਥਾਂ ਥਾਂ ਗੱਲਾਂ ਕਰਨੀਆਂ ਕਿ ਮੁੰਡੇ ਨੇ ਆਪਣੀ ਮਰਜ਼ੀ ਨਾਲ ਵਿਆਹ ਕਰਾਇਆ, ਮਾਂ ਵੀ ਖੜੀ ਨਾਲ, ਏਦਾਂ ਕੰਮ ਥੋੜੀ ਚੱਲਣੇ ਆ।
ਮੈਂ ਮੈਂ ਰਘਬੀਰ ਕੀ ਕਰਾਂ, ਮੈਂ ਤਾਂ ਲੱਕੋਂ ਫਾਹੇ ਆਈ ਆ, ਨਾ ਮੈਂ ਗਾਂਹ ਜੋਗੀ ਤੇ ਨਾ ਮੈਂ ਪਛਾਂਹ ਜੋਗੀ।
ਫੇਰ ਲੋਕਾਂ ਦਾ ਆਖਣਾ ਵਾ ਕਿ ਮੁੰਡੇ ਨੇ ਆਪ ਕਰ ਲਿਆ, ਫਿਰ ਮਾਂ ਪਿਓ ਨੂੰ ਚੇਤਾ ਨਹੀਂ ਇਹਦਾ ਪਹਿਲਾਂ। ਲੋਕਾਂ ਨੇ ਰੰਗ ਬਰੰਗੀਆਂ ਗੱਲਾਂ ਬਣਾਉਣੀਆਂ ਤਾਂ ਲੋਕਾਂ ਦਾ ਭੁਲੇਖਾ ਵਾ।
ਸੋਚਿਆ ਕੋਹੀ ਰਘਬੀਰ ਹੋ ਕੋ ਗਿਆ ਆਪ ਤੇ ਮੈਂ ਸੋਚਿਆ ਚੱਲ ਤੁਹਾਨੂੰ ਦੋ ਭਰਾਵਾਂ ਨੂੰ ਜਾਇਦਾਦ ਵੰਡ ਕੇ ਦਊਂਗੀ, ਚੱਲ ਤੁਸੀਂ ਖੁਸ਼ੀ ਖੁਸ਼ੀ ਰਹੋਗੇ, ਸੋਹਣਾ ਵਿਆਹ ਕਰਕੇ ਇਹਦਾ ਵੀ ਲਿਆਵਾਂਗੇ, ਤੇ ਇਹਨੇ ਆਪਣੀਆਂ ਮਰਜ਼ੀਆਂ ਕਰਨੀਆਂ ਤੇ ਫਿਰ ਹੁਣ ਅਸੀਂ ਵੀ ਕੀ ਕਰੀਏ?
ਪਰ ਮੰਮੀ ਹੁਣ ਕਰ ਕੀ ਸਕਦੇ ਆ, ਹੁਣ ਜਿਹੜੀ ਕੁੜੀ ਅਸੀਂ ਵੇਖੀ ਉਹ ਕਿਹੜੀ ਮਾੜੀ ਸੀ, ਚੰਗੇ ਭਲੇ ਖਾਨਦਾਨ ਦੀ ਸੀ, ਠੀਕ ਆ ਨਾ, ਪੜ੍ਹੀ ਲਿਖੀ ਸੀ। ਹੁਣ ਆਹ ਤਲਾਕਸ਼ੁਦਾ ਵਾ, ਮੈਨੂੰ ਤੇ ਇਹ ਨੀ ਸਮਝ ਆਉਂਦੀ ਕੱਲ੍ਹ ਨੂੰ ਚਾਚੀਆਂ ਤਾਈਆਂ ਜਦੋਂ ਵੇਖਣ ਆਉਣਗੀਆਂ ਕਿਹੜੇ ਮੂੰਹ ਨਾਲ ਜਵਾਬ ਦੇਵਾਂਗੇ ਉਹਨੂੰ ਕਿ ਉਹਨਾਂ ਕਹਿਣਾ ਆਹ ਕਿਹੜੇ ਗ- ਗੱਲੋਂ ਰਿਆ ਖਿਆ ਸੀ ਕਿ ਤੁਹਾਡੀ ਜ਼ਮੀਨ ਹੈ ਨਹੀਂ ਜਾਂ ਤੁਹਾਡਾ ਘਰ ਬਾਰ ਨਹੀਂ ਬਣਿਆ ਕਿ ਜਾਂ ਨਾਲ ਕੋਈ ਸੰਦ ਸਾਧਨ ਕੋਈ ਨਹੀਂ।
ਮੈਂ ਤੇ ਫਿਕਰ ਕਰ ਕਰਕੇ ਰਾਤ ਮਰ ਗਈ ਵੀ ਜੇ ਉੱਥੇ ਨੀ ਉਹ ਟਿਕੀ ਤੇ ਇੱਥੇ ਟਿਕੂਗੀ? ਇਹਨੂੰ ਪਤਾ ਨੀ ਕੀ ਚੰਗਾ ਲੱਗਾ।
ਮੈਨੂੰ ਤੇ ਮੰਮੀ ਮੈਂ ਤੇ ਆ ਪਤਾ ਨੀ ਕਿਹੜੀ ਸ਼ਰਮ ਦਾ ਮਾਰਾ ਹੁਣ ਸ਼ਰਮ ਵਾਂਗੂ ਤਿਆਰ ਹੋ ਕੇ ਬਹਿ ਗਿਆ ਵਾਂ। ਜੀ ਤੇ ਮੇਰਾ ਵੀ ਨਹੀਂ ਕਰਨ ਦਿਆ, ਪਰ ਜੇ ਨਾ ਗਏ ਨਾ ਟਲਣਾ ਤੇ ਉਹਨੇ ਹੈ ਨੀਗਾ, ਚੱਲ ਉਹਨੇ ਆਪੇ ਹੀ ਜਾਣਾ ਵਾ, ਪਰ ਮੁੜ ਕੇ ਉਹਨੇ ਥਾਂ ਥਾਂ ਸਾਨੂੰ ਭੰਨਣਾ ਵਾ ਕਿ ਇਹ ਚਾਹੁੰਦੇ ਨਹੀਂ ਮੇਰਾ ਵਿਆਹ, ਮੈਂ ਤਾਂ ਆਪਣੀ ਮਰਜ਼ੀ ਨਾਲ ਫੇਰ ਕੀਤਾ ਵਾ।
ਉਹ ਤੇ ਮੈਨੂੰ ਪਤਾ ਵਾ, ਉਹ ਉਹ ਤੇ ਮੈਨੂੰ ਪਤਾ ਵਾ, ਉਹਨੇ ਮੇਰੇ ਤੋਂ ਬਗੈਰ ਵੀ ਲੈ ਆਉਣੀ, ਜਿੱਦਾਂ ਤੂੰ ਮੂੰਹ ਚੜ ਕੇ ਆਂਦਾ ਵੀ ਮੈਂ ਕਰਨਾ, ਮੈਨੂੰ ਠੀਕ ਵਾ ਸਭ ਕੁਛ। ਉਹ ਤੇ ਮੈਨੂੰ ਪਤਾ, ਮੈਂ ਸਭ ਕੁਛ ਸਮਝਦੀ, ਪਰ ਇਹਨੂੰ ਚਾਹੀਦਾ ਏਦਾਂ ਕਰਨਾ ਤਾਂ ਤੂੰ ਮੈਨੂੰ ਦੱਸ।
ਮੰਮੀ ਚਾਹੀਦਾ ਤਾਂ ਨਹੀਂ, ਹੁਣ ਤੁਹਾਡੇ ਸਾਹਮਣੇ ਕਿੰਨੀ ਵਾਰੀ ਸਿਰ ਦੀਆਂ ਠਿੱਕਰੀਆਂ ਭੰਨੀਆਂ, ਡਰਾਵੇ ਵੀ ਦਿੱਤੇ ਕਿ ਪੈਸੇ ਤੇਰਾ ਤੂੰ ਲੈਣਾ, ਸਭ ਕੁਝ ਤੂੰ ਕਰਨਾ ਹੀ, ਹੁਣ ਕਰਨਾ ਆਪੇ ਡਿਆ ਨਾ ਸਾਰਾ ਕੁਝ।
ਤੇ ਹੁਣ ਕੱਲ ਨੂੰ ਜਿਹੜੀਆਂ ਸਿਰ ਪਈਆਂ ਭੋਚਣੇ ਨੂੰ ਆਪ ਨੂੰ ਪੈਣੀਆਂ ਵਾ, ਸਾਨੂੰ ਤੇ ਨਾ ਕੱਲ ਨੂੰ ਕੋਈ ਗੱਲ ਕਹੂਗਾ।
ਮੈਂ ਤਾਂ ਕਬੀਰ ਇਹਨੂੰ ਪੈਸਾ ਨਹੀਂ ਦੇਣਾ, ਜੋ ਮਰਜ਼ੀ ਹੋ ਜੇ, ਜਿੱਥੋਂ ਮਰਜ਼ੀ ਕਰੇ ਚਾਹੇ ਨਾ ਕਰੇ, ਖਰਚਾ ਜਿੱਥੋਂ ਮਰਜ਼ੀ ਲਿਆਵੇ ਨਾ ਲਿਆਵੇ, ਮੈਂ ਤੇ ਕ- ਇਹਨੂੰ ਰੁਪਈਆ ਨਹੀਂ ਦੇਣਾ, ਜੋ ਮਰਜ਼ੀ ਹੋ ਜੇ।
ਉਹ ਚੱਲ ਮੰਮੀ, ਉਹ ਬਾਅਦ ਦੀ ਬਾਅਦ ਚ ਵੇਖਾਂਗੇ। ਚੱਲ ਇਹਦੇ ਕਰਕੇ ਨਹੀਂ ਤੇ ਲੋਕਾਂ ਚਾਰੀ ਕਰਕੇ ਤਿਆ- ਤਿਆਰ ਹੋਵੋ ਤੁਸੀਂ, ਜਾਣਾ ਪੈਣਾ ਵਾ, ਏਦਾਂ ਨਾ ਕਰੋ। ਉਹ ਤੇ ਗੁਰਦੁਆਰੇ ਵਾਲੇ ਬਾਬਿਆਂ ਵੀ ਕਹਿਤਾ ਵਾ ਕਿ ਬਾਰਾਂ ਤੋਂ ਪਹਿਲਾਂ ਪਹਿਲਾਂ ਫੇਰੇ ਹੋ ਗਏ ਹੋ ਗਏ, ਨਹੀਂ ਤੇ ਫੇਰੇ ਨਹੀਂ ਹੋਣੇ। ਤੇ ਫੇਰ ਲੋਕਾਂ ਨੂੰ ਕੀ ਮੂੰਹ ਖਾਲਾਂਗੇ ਕਿ ਏਡੇ ਹੀ ਕਰਕੇ ਕਿ ਦਸ ਬਾਰਾਂ ਬੰਦੇ ਆਏ ਆ ਤੇ ਇਹ ਵੀ ਕਿਸੇ ਨੇ ਤਿਆਰ ਹੀ ਨਹੀਂ ਹੋਏ ਇਹਨਾਂ ਦੇ ਬੰਦੇ।
ਕੀ ਕਰਾਂ, ਮੈਂ ਤਾਂ ਆਪ ਸੋਚਣ ਡਈ ਆ, ਜੇ ਮੈਂ ਨਾ ਜਾਵਾਂ ਤਾਂ ਮਰੀ, ਜੇ ਮੈਂ ਚਲ ਜਾ ਤਾਂ ਮਰੀ, ਅੱਗੇ ਖੂਹ ਤੇ ਪਿੱਛੇ ਖਾਈ ਆ, ਕੋਈ ਸਮਝ ਨਹੀਂ ਆਉਣ ਡਈ ਮੈਨੂੰ। ਚੱਲ ਕੋਈ ਨੀ, ਜੇ ਤੂੰ ਪੁੱਤ ਕਹਿਣਾ ਤੇ ਮੈਂ ਉੱਠ ਕੇ ਤਿਆਰ ਹੋ।
ਚੱਲ ਤੁਸੀਂ ਮੇਰੇ ਕਹਿਣ ਤੇ ਤਿਆਰ ਹੋਵੋ, ਮੈਂ ਵੀ ਕੱਪੜੇ ਕੁਪੜੇ ਪਾ ਕੇ ਬੂਟ ਬਾਟ ਪਾਵਾਂਗਾ।
ਚੱਲ ਚੱਲ ਠੀਕ ਆ, ਹੋ ਜਾਂਦੀ।
ਆਹੋ।
ਭਾਬੀ ਕੀ ਕਰਨੇ ਤੁਸੀਂ? ਕਦੀ ਤੁਸੀਂ ਵਾਲ ਖੋਲ ਲੈਂਦੇ ਹੋ, ਕਦੀ ਤੁਸੀਂ ਬੰਨ ਲੈਂਦੇ ਹੋ, ਤੁਹਾਡਾ ਸਮਝ ਲੱਗਦੀ ਕਦੀ। ਛੇਤੀ ਕਰੋ, ਤਿਆਰ ਹੋ। ਉਧਰ ਵੀਰ ਨੂੰ ਕਹਿੰਦੇ ਆ, ਉਹ ਨਹੀਂ ਤਿਆਰ ਹੁੰਦੇ ਆ।
ਭਰਾਵਾ ਮੈਂ ਤੇ ਹੋ ਜਾਊਂਗੀ ਤਿਆਰ, ਪਹਿਲਾਂ ਆਪਣੀ ਮਾਂ ਵੱਲ ਵੇਖ, ਉਹਨਾਂ ਨੇ ਕੰਬਲ ਲਿਆਈ ਓ ਮੰਮੀ ਤੇਰੀ ਨੇ।
ਮੰਮੀ ਨੂੰ ਕੋਈ ਗੱਲ ਨਹੀਂ, ਵੀਰ ਮਨਾਉਣ ਗਏ ਆ, ਵੀਰ ਕਹਿਣ ਗਏ ਆ ਵੀ ਤੂੰ ਤਿਆਰ ਹੋ, ਕੋਈ ਗੱਲ ਨਹੀਂ, ਤੁਸੀਂ ਤਿਆਰ ਹੋ ਕੇ ਛੇਤੀ ਨਿਕਲੋ। ਭਾਬੀ ਆ ਜੂੜਾ ਦਵਾ ਦਾ ਬੰਨ ਲਾ ਤੇ ਚੱਲ ਛੇਤੀ ਕਰ ਤਿਆਰ ਹੋ।
ਭਰਾ ਮੇਰੀ ਗੱਲ ਸੁਣ, ਜਿੰਨੇ ਮੇਰੇ ਵਾਲ ਲੰਮੇ ਆ ਛੇਤੀ ਤੇਰੇ ਕਾਬੂ ਨਹੀਂ ਆਉਂਦੇ, ਹੁਣ ਤੇਰੇ ਵਾਲੀ ਦੀ ਤੇ ਇੰਨੀ ਕੁ ਪੂੰਜੀ ਆ, ਵੇਖ ਲਈ ਮੈਂ।
ਕੋਈ ਨਹੀਂ, ਉਹ ਪੂੰਜੀ ਸਾਂਭ ਕੇ ਆ ਗਈ ਹੋਣੀ ਉੱਥੇ, ਉਹ ਪਹੁੰਚ ਗਏ ਹੋਣੇ ਤੇ ਆਪਾਂ ਇੱਥੇ ਘਰੇ ਤੁਰੇ ਫਿਰਦੇ ਆ। ਉਹਨਾਂ ਨੇ ਮੁੜ ਕੇ ਕਹਿਣਾ ਬਾਬੇ ਵੀ ਤੁਹਾਨੂੰ ਪਤਾ ਬਾਰਾਂ ਵਜੇ ਤੋਂ ਪਹਿਲਾਂ ਪਹਿਲਾਂ ਕਹਿੰਦੇ ਫੇਰੇ ਕਰ ਲਓ ਦਵਾ ਦਾ ਬਣ ਕੇ।
ਉਹ ਕੋਈ ਗੱਲ ਨਹੀਂ, ਕਹਿੰਦੇ ਤੇ ਕਹਿੰਦੇ ਰਹਿਣ, ਜਿੰਨਾ ਚਿਰ ਮੈਂ ਵਾਲ ਆਪਣੇ ਸਵਾਰੇ ਨਾ ਨਾ ਉਹਨਾਂ ਚਿਰ ਮੈਂ ਵੀ ਨਹੀਂ ਤੁਰਨਾ ਹੈਗਾ। ਭਾਬੀ ਦਾ ਟੌਰ ਹੋਣਾ ਚਾਹੀਦਾ ਉੱਥੇ, ਪੂਰਾ ਪਤਾ ਲੱਗਣਾ ਚਾਹੀਦਾ ਭਾਬੀ ਆਈ ਆ।
ਭਾਬੀ ਤੇਰਾ ਟੌਰ ਵੈਸੇ ਬਥੇਰਾ ਹੈਗਾ ਵਾ, ਤੂੰ ਪਹੁੰਚ ਜਾ ਦਵਾ ਦਵਾ ਉੱਥੇ, ਛੇਤੀ ਕਰ ਦਵਾ ਦਵਾ ਜੂੜਾ ਪਲੇਟ ਤੇ ਚੱਲ ਆਇਆ, ਛੇਤੀ ਕਰ ਮਿੰਟੋ ਮਿੰਟੀ।
ਟੌਰ ਦੀਆਂ ਗੱਲਾਂ ਕਰਦਾ ਵਾ, ਜਿੰਨਾ ਮਰਜ਼ੀ ਮਛਰੀ ਜਾ, ਟੌਰ ਤੇ ਇੱਥੇ ਮੇਰਾ ਹੀ ਚੱਲਣਾ ਵਾ। ਨਾਲੇ ਉਹ ਜਿਹੜੀ ਤਲਾਕਸ਼ੁਦਾ ਲਿਆਉਣੀ ਆ ਨਾ, ਉਹਨੂੰ ਵੇਖੀ ਮੈਂ ਕਿੱਦਾਂ ਕਮਾਉਣੀ ਆ। ਨਾਲੇ ਗਿਣ ਗਿਣ ਲਾਉਂ ਬਦਲੇ ਤੇ ਨਾਲੇ ਸਾਰਾ ਕੰਮ ਕਰਾਇਆ ਕਰੂੰਗੀ ਤੇ ਜੁੱਤੀ ਥੱਲੋਂ ਰੱਖੂ ਵੱਖਰਾ। ਉਹਨੂੰ ਤੇ ਇਹੋ ਮਿਹਣੇ ਮੈਂ ਮਾਰਿਆ ਕਰਨੇ ਆ। ਹੈ ਨੀ ਤੇਰਾ ਤਲਾਕ ਕਿਹੜੀ ਗੱਲੋਂ ਹੋਇਆ ਸੀ, ਤੂੰ ਉੱਥੇ ਕੀ ਕਰਕੇ ਆਈ ਸੀ? ਕੀਤਾ ਤਾਂ ਉਹਨੇ ਕੋਈ ਕਾਂਡ ਹੀ ਹੋਣਾ ਵਾ, ਪਰ ਐਵੇਂ ਥੋੜੀ ਤਲਾਕ ਹੋ ਜਾਂਦੇ ਆ। ਸਾਰੇ ਪਾਸੇ ਮੁੰਡੇ ਥੋੜੀ ਮਾੜੇ ਹੁੰਦੇ ਆ, ਕੁੜੀਆਂ ਵੀ ਮਾੜੀਆਂ ਹੁੰਦੀਆਂ। ਜ਼ਰੂਰ ਇਹਦੇ ਚ ਕੋਈ ਕਾਣੋ ਹੈਗੀ ਆ, ਤੇ ਕੋਈ ਗੱਲ ਨੀ, ਇਹ ਕਾਣੋ ਇੱਕ ਵਾਰੀ ਮੇਰੇ ਹੱਥ 'ਚ ਆ ਗਈ ਨਾ, ਜੀਣਾ ਹਰਾਮ ਮੈਂ ਵੀ ਇਹਦਾ ਕਰੂੰਗੀ ਤੇ ਰਾਜ ਇੱਥੇ ਮੇਰਾ ਹੀ ਚੱਲੂਗਾ।
ਹਾਏ ਮੇਰੇ ਡਾਢਿਆ ਰੱਬਾ, ਕਿੰਨਾ ਜੰਮਿਆ ਕਿੰਨਾ ਨੇ ਲੈ ਜਾਣਿਆ ਹੈ। ਬਾਬੁਲ ਤੇਰੇ ਮਹਿਲਾਂ ਵਿੱਚੋਂ ਤੇਰੀ ਲਾਡੋ ਪਰਦੇਸਣ ਹੋਈ ਹੈ।
ਤੇਰੇ ਸ਼ਗਨਾਂ ਦਾ ਚੜਿਆ ਆਵੋ ਸਖੀਓ ਨੀ ਮੇਰਾ ਸਜਣਾ, ਨੀ ਮੇਰਾ ਸਜਣਾ ਮਿਲਣ ਵਧਾਈਆਂ ਨੀ ਸਜਣ ਰੋੜੀ, ਸਜਣ ਲੋੜੀ ਲੈ ਕੇ ਆਉਣਾ ਨੀ ਮੇਰਾ ਸਜਣਾ। ਸਾਰੀ ਖੇਡ ਲਕੀਰਾਂ ਦੀ, ਸਾਰੀ ਖੇਡ ਲਕੀਰਾਂ ਦੀ, ਗੱਡੀ ਆਈ ਟੇਸ਼ਨ ਤੇ ਅੱਖ ਭਿੱਜ ਗਈ ਵੀਰਾਂ ਦੀ, ਗੱਡੀ ਆਈ ਟੇਸ਼ਨ ਤੇ।
ਚੰਗਾ ਮੈਂ
ਚੰਗਾ ਪੁੱਤ, ਤੇਰੇ ਕਹਿਣ ਦਾ ਕਰਕੇ ਮੈਂ ਰਿਸ਼ਤਾ ਕੀਤਾ ਈ ਓ ਹੈਂ।
ਹਾਂਜੀ।
ਹੁਣ ਤੇ ਸੁੱਖ ਦੇਣਾ ਹੀ ਇਹਨੂੰ। ਅੱਗੇ ਵਿਚਾਰੀ ਦੁੱਖਾਂ ਦੀ ਮਾਰੀ ਓ, ਬਹੁਤ ਇਹਨੂੰ ਦੁੱਖ ਹੀ ਓ।
ਨਹੀਂ ਨਹੀਂ, ਕੋਈ ਗੱਲ ਨਹੀਂ ਮੰਮੀ, ਤੁਸੀਂ ਟੈਨਸ਼ਨ ਨਾ ਲਓ।
ਹਾਂ,
ਤਾਂ ਹੀ ਕਰਕੇ ਮੈਂ ਇਹਨੂੰ ਤੁਹਾਨੂੰ ਜ਼ਿਆਦਾ ਖਿਆਲ ਰੱਖੂੰਗਾ, ਤੁਸੀਂ ਟੈਨਸ਼ਨ ਨਾ ਲਓ ਕਿਸੇ ਗੱਲ ਦੀ ਕੋਈ।
ਤੂੰ ਖਿਆਲ ਰੱਖੀ ਮੇਰਾ ਪੁੱਤ, ਚੰਗਾ।
ਹਾਏ ਮੇਰੇ ਡਾਢਿਆ ਰੱਬਾ, ਕਿੰਨਾ ਜੰਮਿਆ ਕਿੰਨਾ ਨੇ ਲੈ ਜਾਣਿਆ ਹੈ। ਬਾਬੁਲ ਤੇਰੇ ਮਹਿਲਾਂ ਵਿੱਚੋਂ ਤੇਰੀ ਲਾਡੋ ਪਰਦੇਸਣ ਹੋਈ ਹੈ।
ਗਲੇਡੂ ਸੁੱਟਣ ਡਈ ਆ। ਸਾਰਾ ਕੁਛ ਇਹਦਾ ਆਪਣੀ ਮਰਜ਼ੀ ਨਾਲ ਹੋ ਗਿਆ, ਪਸੰਦ ਦਾ ਮੁੰਡਾ, ਪਸੰਦ ਦਾ ਵਿਆਹ ਕਰਾ ਲਿਆ। ਹੁਣ ਡਰਾਮੇ ਕਰਦੀ ਆ ਜਿੱਦਾਂ ਧੱਕੇ ਨਾਲ ਵਿਆਹ ਕੀਤਾ ਹੁੰਦਾ ਵਾ। ਚਾਚੀਆਂ ਤਾਈਆਂ ਸਾਹਮਣੇ ਗਲੇਡੂ ਸੁੱਟ ਸੁੱਟ ਦੱਸਣ ਡਈ ਆ ਅਖੇ ਮੈਂ ਤੇ ਦੁਖੀ ਬੜੀ ਆ। ਬਹੁਤ ਇਹਨੂੰ ਰੋਣਾ ਚੜਿਆ ਵਾ।
ਹਾਏ ਮੰਮੀ, ਮੇਰੀਆਂ ਤੇ ਲੱਤਾਂ ਥੱਕ ਗਈਆਂ ਵਾ, ਉਹਨਾਂ ਦੀ ਗੱਡੀ ਵਾਹਵਾ ਪਿੱਛੇ ਰਹਿ ਗਈ ਜਾਪਦੀ।
ਆਹੋ ਪਿੱਛੇ ਹੀ ਨਾ ਆਪੇ ਆ ਜਾਂਦੇ ਆ।
ਚਲੋ ਆਓ, ਖਲਾਰਾ ਬੜਾ ਪਿਆ, ਚੁੱਕ ਲਈਏ ਮਾੜਾ ਮੋਟਾ ਉਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ, ਫਿਰ ਸੌ ਪਖੰਡ ਸ਼ੁਰੂ ਹੋ ਜਾਣੇ ਆ, ਵਹੁਟੀ ਨੂੰ ਆਹ ਦੋ, ਵਹੁਟੀ ਨੂੰ ਉਹ ਦੋ। ਮੰਮੀ, ਮਿਲਣ ਵਰਤਨ ਮੈਨੂੰ ਜ਼ਿਆਦਾ ਐਸਾ ਵੈਸਾ ਹੀ ਆ ਹਨਾ ਇਹਨਾਂ ਦਾ।
ਹੂੰ
ਆ ਮਾਸੀ ਦੀਆਂ ਕੁੜੀਆਂ ਹੀ ਤੇ ਜਾਂ ਮਾਸੀਆਂ ਹੀ ਇਹਦੀਆਂ ਜਿਹੜੀਆਂ ਚੁੰਮਦੀਆਂ ਫਿਰਦੀਆਂ, ਭੂਆ ਭਾਵਾ ਤੇ ਲੱਭੀਆਂ ਨੀ, ਕੋਈ ਖੁਸ਼ ਵੀ ਨਹੀਂ ਹੈਗਾ ਏਡਾ ਹਨਾ।
ਨਹੀਂ ਖੁਸ਼ ਕਿਸੇ ਨੇ ਕੀ ਹੋਣਾ ਬਲਜੀਤ, ਕੀ ਪਤਾ ਦੂਜਾ ਵਿਆਹ ਵਾ ਕਿ ਤੀਜਾ ਵਾ, ਕਿੰਨਾ ਕੁ ਖੁਸ਼ ਹੋਣ, ਇਹਨਾਂ ਦਾ ਤਾਂ ਰੋਜ਼ ਦਾ ਕੰਮ ਹੋ ਗਿਆ, ਕੋਈ ਕੀ ਕਰੇ।
ਸਾਡੇ 'ਚ ਤੇ ਮੰਮੀ ਕਿੰਨੀਆਂ ਗਲਤੀਆਂ ਹੋਈਆਂ ਵਾ, ਅਸੀਂ ਵੀ ਨੀ ਨਾ ਪਤਾ ਕਰਾਇਆ, ਇੱਕ ਵਾਰੀ ਵੇਖ ਆਏ ਜਾ ਕੇ, ਮੁੜ ਕੇ ਗਏ ਨੀ।
ਜਾਣਾ ਕੀ ਸੀ ਬਲਜੀਤ, ਉਹਨੇ ਜਾਣ ਜੋਗੇ ਛੱਡਿਆ।
ਜਾਂ ਤਾਂ ਉਹ ਹੀ ਕਰਦਾ ਚੰਗੇ ਕੰਮ ਤਾਂ ਅਸੀਂ ਜਾਂਦੇ ਵੀ।
ਪਰ ਭਾਵੇਂ ਮੰਮੀ ਮੁੰਡਾ ਵਿਆਹੁਣਾ ਹੋਵੇ ਤੇ ਭਾਵੇਂ ਵਿਆਹੁਣੀ ਹੋਈ ਕੁੜੀ, ਲੋਕੀ ਸੌ ਪਤਾ ਕਰਦੇ ਆ। ਪਤਾ ਏਦਾਂ ਕਰਦੇ ਵੀ ਕੁੜੀ ਦਾ ਕਿਹੜੀ ਗੱਲੋਂ ਤਲਾਕ ਹੋਇਆ, ਕਿਹੜੀ ਗੱਲੋਂ ਉੱਥੇ ਨਹੀਂ ਰਹੀ ਜਾਂ ਕੁਛ ਹੋ ਗਿਆ ਵਾ ਬੰਦੇ ਉਹਦੇ ਨੂੰ, ਇਹੋ ਜਿਹੀਆਂ ਗੱਲਾਂ ਤੇ ਲੋਕੀ ਪਤਾ ਕਰਦੇ ਹੀ ਆ। ਕੀ ਪਤਾ ਹੁਣ ਕਿਹੜੀ ਗੱਲੋਂ ਛੁੱਟੀ ਆ ਉੱਥੋਂ।
ਕੀ ਪਤਾ ਤਾਂ ਹੁਣ ਮਾਲਕ ਹੀ ਜਾਣਦਾ, ਉਹਨੇ ਉਹਨੂੰ ਦੱਸਿਆ ਹੀ ਹੋਊਗਾ ਜਿਹੜਾ ਮਨੀ ਨੂੰ।
ਕਿਹਨੂੰ, ਮਣੀ ਨੂੰ? ਤੇ ਉਹਨੇ ਤੇ ਕਦੀ ਨਾਮ ਨਹੀਂ ਲਿਆ।
ਉਹਨੇ ਸਾਡੇ ਕੋਲ ਨਾਂ ਕਿਹੜੀ ਗੱਲ ਦਾ ਲਿਆ ਵਾ? ਲਿਆ ਕਿਸੇ ਦਾ? ਸਾਰੇ ਤਾਂ ਉਹਨੇ ਆਪੇ ਚੌਧਰਾਂ ਜਗਾ ਲਈਆਂ ਤੇ ਫਿਰ ਸਾਨੂੰ ਕੀ ਲੋੜ, ਆਪੇ ਕਰੂਗਾ ਤੇ ਭਰੂਗਾ।
ਤੇ ਫਿਰ ਮੰਮੀ ਰੇੜਕਣਾ ਪਾ ਕੇ ਬਹਿ ਜਾਣਾ ਸੀ ਨਾ, ਆਹ ਤੇ ਕੰਮ ਨਾ ਨਾ ਕਰਨਾ ਪੈਂਦਾ।
ਮੈਂ ਥੋੜਾ ਰਿੜਕਣਾ ਪਾਇਆ ਵਾ, ਮੈਨੂੰ ਤੇ ਉਹਨੇ ਰਘਬੀਰ ਨੇ ਤਿਆਰ ਕਰ ਲਿਆ ਜ਼ਬਰਦਸਤੀ, ਕਹਿੰਦਾ ਮਾਤਾ ਨਾ ਜਾਏਂਗੀ ਤੇ ਫੇਰ ਵੀ ਤੇਰੀ ਨੱਕ ਵੱਢੀ ਹੋਣੀ। ਮੈਂ ਤਾਂ ਉਹ ਗੱਲ ਸ਼ਰਮਿੰਦੀ ਜਾਣ ਵਾਲੀ ਗੱਲ ਹੋਈ ਓ। ਮੈਂ ਤਾਂ ਉਹਦੇ ਕੋ ਖਾਧਾ ਨੀ ਪੀਤਾ ਨੀ, ਸੜੀ ਮੈਂ ਬ- ਉਹ ਗੱਲ ਟਾਈਮ ਪਾਸ ਕਰਕੇ ਆਈ।
ਹਾਏ ਹਾਏ, ਕੁਛ ਨੀ ਉਹ ਖਾਧਾ।
ਮੈਂ ਨੀ ਖਾਧਾ ਕੁਛ ਵੀ।
ਹੁਣ ਮੇਰੇ ਪਾ ਤਾਂ ਪਾ ਦੇ ਸਿਆਪਾ ਵੀ ਲਿਆ ਰੋਟੀ, ਮੈਂ ਨੀ ਉਹ ਖਾਧਾ ਕੁਛ ਵੀ।
ਬਣਾ ਦੋ ਰੋਟੀਆਂ।
ਤੇਰਾ ਕਾਂਟਾ ਵੀ ਨਾਲ ਹੀ ਡਿੱਗ ਗਿਆ। ਐਡਾ ਬਲੱਛਣਾ, ਇਹਨੇ ਵੀ ਨੀ ਸਾਥ ਨਿਭਾਇਆ। ਏਦਾਂ ਕਰਦੀ ਆ, ਮੰਮੀ ਦੇ ਜ਼ਖਮਾਂ ਤੇ ਲੂਣ ਛਿੜਕਦੀ ਆ, ਕੱਚੀ ਲੱਸੀ ਬਣਾ ਕੇ ਖੜਦੀ ਆ, ਨਾਲੇ ਵੇਹਨੀ ਭਲਾ ਕਿਹੜੇ ਮੂੰਹ ਕੁੰਦੀ ਆ। ਇੱਥੋਂ ਪਾਣੀ ਪਾਉਣੀ। ਬੈਠੀ ਵੇ ਕਿੱਦਾਂ ਮੂੰਹ ਬਣਾ ਕੇ ਵੀ ਜਿਹੜਾ ਹੁਣ ਉਹਨੇ ਕੰਮ ਕਰਨਾ ਹੀ ਕਰ ਲਿਆ, ਤੇਰੇ ਆਖੇ ਨਹੀਂ ਟਲਿਆ, ਮੇਰੇ ਆਖੇ ਨਹੀਂ ਟਲਿਆ, ਹੋਰ ਉਹਨੇ ਕਿਹਦੇ ਆਖੇ ਟਲਣਾ ਸੀ? ਨਾ ਕਿ ਰਿਸ਼ਤੇਦਾਰਾਂ ਦੀ ਸ਼ਰਮ ਕੀਤੀ। ਐਡਾ ਬਦਮਾਸ਼ ਨਿਕਲਿਆ ਤੇ ਨਾਲੇ ਉਹ ਵਿਆਹ ਲਿਆਂਦੀ, ਕੀ ਪਤਾ ਕਿੱਦਾਂ ਛੁੱਟੀ ਕਿੱਦਾਂ ਨਹੀਂ, ਛੱਟਣ ਗਏ ਥਾਂ ਦੀ। ਚੱਲ। ਮੰਮੀ ਹੁਣ ਜੋ ਕੁਛ ਹੋਣਾ ਹੀ ਹੋ ਗਿਆ, ਹੁਣ ਆਉਣ ਲੱਗੇ ਆ, ਪਾਣੀ ਤੇ ਤੁਹਾਨੂੰ ਵਾਰਨਾ ਹੀ ਪੈਣਾ ਵਾ।
ਅੱਛਾ ਚੱਲ ਪਰੇ ਕਰ ਪਾਣੀ, ਉਹਨਾਂ ਦੇ ਸਿਰ 'ਚ ਪਾ ਪਾਣੀ ਜਿਹੜੇ ਆਉਣ ਲੱਗੇ ਆ। ਮੈਂ ਪਾਣੀ ਕਦੀ ਵੀ ਨੀ ਵਾਰਦੀ, ਮੈਨੂੰ ਕੀ ਲੋੜ ਉਹਨਾਂ ਦੇ ਤੋਂ ਪਾਣੀ ਵਾਰਨ ਦੀ? ਮੇਰਾ ਤਾਂ ਜੀ ਨੀ ਕਰਨ ਡਿਆ ਵੀ ਉਹਨਾਂ ਨੂੰ ਮੈਂ ਦਲੀਜਾਂ ਟੱਪਣ ਦੇਵਾਂ, ਤੂੰ ਪਾਣੀ ਦੀ ਗੱਲ ਕਰਨ ਡਈ ਹੈਂ?
ਮੰਮੀ ਨਾਲ ਤੇ ਤਿਆਰ ਹੋ ਕੇ ਤੂੰ ਇਸ ਤਰ੍ਹਾਂ ਗਈ ਆ ਜੇ।
ਮੈਂ ਤਾਂ ਬੱਜਾ ਲਾਹੌਰ ਵੇਖਿਆ ਕੀ ਕਰਦੀ, ਰਘਬੀਰ ਦੇ ਕਹੇ ਤੇ ਮੈਂ ਗਈ ਆ, ਨਹੀਂ ਤੇ ਮੈਂ ਕਦੀ ਵੀ ਨਹੀਂ ਜਾਣਾ। ਮੈਂ ਤਾਂ ਲੋਕਾਚਾਰੀ ਗਈ ਆ, ਮੈਂ ਉੱਥੇ ਕੋਈ ਆ? ਮੈਂ ਕਿਹਾ ਪਰੇ ਕਰ ਲਾ, ਤੈਨੂੰ ਮੈਂ ਦੱਸ ਦਿੱਤਾ ਸੀ, ਫੇਰ ਨਾ ਕਹੀ ਵੀ ਮੈਨੂੰ ਮਾੜਾ ਚੰਗਾ ਬੋਲ ਦਿੱਤਾ ਮਾਤਾ ਨੇ।
ਮੰਮੀ ਓਹੋ, ਮੈਨੂੰ ਕਾਹਤੋਂ ਮਾੜਾ ਚੰਗਾ ਬੋਲਣਾ, ਉਹਨਾਂ ਨੂੰ ਜੋੜੀ ਨੂੰ ਬੋਲਣਗੇ ਜਿਹੜਾ।
ਬੋਲਣ ਢੱਠੇ ਖੂਹ 'ਚ ਪੈਣਾ ਵੀ ਜਾ ਕੇ ਖੜੇ ਹੋ ਕੇ, ਮੈਂ ਉਹਨਾਂ ਨੂੰ ਕੀ ਕਹਿਣਾ ਵਾ?
ਹਾਏ ਹਾਏ, ਹੁਣ ਜਿਹੜੇ ਇੱਕ ਦੋ ਰਿਸ਼ਤੇਦਾਰ ਏਦਾਂ ਬਾਹਰ ਬੂਰ ਖਲੋਤੇ ਗਲੀ ਗਵਾਂਢ ਕੀ ਆਖੂਗਾ, ਨੋ ਤੂੰ ਪਾਣੀ ਵੀ ਨੀ ਵਾਰਿਆ।
ਆਂਦੇ ਰਹਿਣ, ਮੈਨੂੰ ਨੀ ਕਿਸੇ ਦਾ ਡਰ ਆ ਵੀ, ਮੈਨੂੰ ਨੀ ਕਿਸੇ ਦਾ ਡਰ। ਜਦੋਂ ਉਹਨੇ ਆਪਣੀਆਂ ਮਰਜ਼ੀਆਂ ਕੀਤੀਆਂ, ਮੈਨੂੰ ਕੀ ਲੋੜ ਪਾਣੀ ਵਾਰਨ ਦੀ? ਜਿੱਦਾਂ ਉਹਨੂੰ ਲੈ ਆਇਆ ਓਦਾਂ ਪਾਣੀ ਵਾਰ ਕੇ ਪੀ ਲੈ, ਢੱਠੇ 'ਚ ਪਵੇ ਜਾ ਕੇ ਖੜਾ ਹੋ ਕੇ
ਹਾਏ ਹਾਏ ਮੰਮੀ, ਇਹ ਤਾਂ ਫਿਰ ਨਵਾਂ ਰਿਵਾਜ ਤੁਰ ਪਊਗਾ ਹੁਣ, ਬੁੱਢੀ ਦੇ ਉੱਤੇ ਆਪੇ ਪਾਣੀ ਵਾਰ-ਵਾਰ ਪੀਊਗਾ।
ਪੀਂਦਾ ਰਵੇ। ਜਦੋਂ ਮੇਰੀ ਕਿਸੇ ਨੇ ਸੁਣੀ ਨੀ ਗਿਣੀ ਨੀ, ਆਪਣੀ ਮਰਜ਼ੀ ਕੀਤੀ ਤੇ ਕਰਦਾ ਰਵੇ, ਮੈਂ ਕੋ ਕੀ ਲੈਣਾ ਵਾ?
ਲੈ ਗੜਵੀਏ, ਤੇਰਾ ਵੀ ਨੀ ਮੁੱਲ ਪਿਆ, ਇੰਨੀ ਮਹਿੰਗੀ ਤੂੰ ਆਈ ਸੀ, ਸਾਰਾ ਕੰਮ ਖਰਾਬ ਹੋ ਗਿਆ। ਮੈਂ ਤਾਂ ਗਾਣਾ ਗਾਉਣਾ ਸੀ, ਪਾਣੀ ਵਾਰ ਬੰਨੇ ਦੀਏ ਮਾਏ, ਬਨਾ ਤੇਰਾ ਨੀ ਬਾਹਰ ਖੜਾ,
ਤੂੰ ਜਾਣ ਜਾਣ ਕੇ ਗੱਲਾਂ ਤੂੰ ਵੀ ਕਰਨ ਡਈ, ਤੂੰ ਮੈਨੂੰ ਲੂਹਣ ਡਈ ਆ। ਬਾਜ ਆ ਜਾ ਤੂੰ ਵੀ, ਫੇਰ ਨਾ ਕਹੀਂ ਵੀ ਮੈਨੂੰ ਵੱਧ ਘੱਟ ਬੋਲ ਦਿੱਤਾ ਮਾਂ ਨੇ।
ਸੁੱਖਾਂ ਸੁੱਖ ਦੀ ਨੂੰ ਇਹ ਦੇਣ ਆਏ, ਬਨਾ ਤੇਰਾ ਨੀ ਬਾਹਰ ਖੜਾ।
ਖਲੋਤਾ ਰਵੇ ਬੰਦਾ, ਬੰਦੇ ਨੂੰ ਗੋਲੀ ਨਹੀਂ ਵੱਜ ਚੱਲੀ ਬਾਹਰ ਖਲੋਤੇ ਨੂੰ। ਤੂੰ ਵੀ ਜਾ ਕੇ ਖਲੋ ਜਾ ਜੇ ਤੇਰਾ ਜੀ ਕਰਨ ਡਿਆ ਤੇ।
ਭੈਣਾ ਸਵੇਰ ਦਾ ਧਿਆਈ ਹੋਣੀ ਆ, ਆ ਪਾਣੀ ਵਾਰ ਵਾਰ ਕੇ ਕੱਚੀ ਲੱਸੀ ਪੀ ਲਾ, ਮਸਾਂ ਅੰਦਰ ਠੰਡ ਪੈ ਜੂਗੀ।
ਰਹਿਣ ਦੇ, ਅੱਗ ਲੱਗੀ ਤੈਨੂੰ ਕੀ ਲੱਗੇ? ਤੂੰ ਤਾਂ ਹੋਰ ਮੈਨੂੰ ਅੱਗ ਲਾਉਣ ਡਈ ਆ।
ਚੱਲ ਮਿੱਠਾ ਪਾ ਦੇ ਮਾਮਾ ਸਕ।
ਉਹਨਾਂ ਨੂੰ ਪਿਆਲ ਜਾ,
ਮੈਂ ਤਾਂ ਗੜਵੀ ਨੂੰ ਸਜਾਉਣਾ ਸੀ, ਫੁੱਲ ਫਲ ਵੀ ਲਾਉਣੇ ਸੀ।
ਲਾ ਫੁੱਲ ਤੂੰ ਉਹਨਾਂ ਨੂੰ ਵੀ ਲਾ ਕੇ ਘ- ਅੰਦਰ ਖੜ, ਬੂਹੇ ਘੜੀ ਲਾ ਫੁੱਲ ਆਉਣ ਡਏ। ਬਲਜੀਤ, ਜੇ ਤੈਨੂੰ ਬਹੁਤਾ ਹਿੱਤ ਆਉਣ ਡਿਆ ਨਾ, ਜਾ ਆਪੇ ਪਾਣੀ ਵਾਰ ਲਾ ਉਹਨਾਂ ਤੋਂ ਦੀ।
ਮੰਮੀ ਮੇਰਾ ਫਰਜ਼ ਬਣਦਾ ਹੁੰਦਾ ਨਾ ਤੇ ਮੈਂ ਹੋ ਵਾਰ ਦੇਣਾ ਸੀ।
ਅੱਛਾ,
ਆਹੋ,
ਉਹ ਕੀ ਫਿਰ ਰੌਲਾ ਪਾਇਆ ਮੰਮੀ ਇੱਥੇ? ਉੱਠੋ, ਪਾਣੀ ਕਿਉਂ ਨਹੀਂ ਮਾਰਦੇ ਉਹਨਾਂ ਤੋਂ?
ਮੈਂ ਨਹੀਂ ਵਾਰਨਾ,
ਉਹ ਮਾਂ ਮੇਰੀਏ, ਨਾ ਕਰ ਏਦਾਂ। ਆਂਢ ਗੁਆਂਢ ਲੋਕੀ ਕੋਠਿਆਂ ਤੇ ਚੜ੍ਹ ਚੜ੍ਹ ਵੇਖਣ ਦੇ ਆ ਕਿ ਉਹਨਾਂ ਦੀ ਵਹੁਟੀ ਕਿੱਦਾਂ ਦੀ, ਉਹ ਬਾਹਰ ਖਲੋਤੀ ਆ।
ਵੇਖਦੇ ਰਹਿਣ, ਮੈਨੂੰ ਨੀ ਕਿਸੇ ਦਾ ਹੈਗਾ,
ਉਹ ਮੈਂ ਵੀ ਕਹਿਣ ਡਈ ਹਾਂ, ਮੰਮੀ ਉੱਠ ਕੇ ਪਾਣੀ ਵਾਰ ਲਾ, ਮੈਨੂੰ ਕਹਿੰਦੀ ਤੂੰ ਵਾਰਿਆ। ਮੈਂ ਮੇਰਾ ਫਰਜ਼ ਨਹੀਂ ਬਣਦਾ, ਨਹੀਂ ਤੇ ਮੈਂ ਵਾਰ ਦੇਣਾ। ਮੈਂ ਤਾਂ ਗਾਣਾ ਵੀ ਗਾ ਕੇ ਦੱਸ ਦਿੱਤਾ, ਤਾਂ ਵੀ ਨੀ ਮਾਤਾ ਦਾ ਦਿਲ ਪਿਘਲਦਾ।
ਮੈਂ ਨਹੀਂ ਜਾਣਾ।
ਮੰਮੀ ਆਖੇ ਲੱਗ ਜਾਓ ਬਾਹਰ। ਮੈਂ ਕਰ ਵੀ ਚਾਰ ਸੱਤ ਕਿਹੜੇ ਦੇਣੇ ਮੈਂ ਦੇ ਦੇਣੇ ਸੀ, ਪਰ ਲੋਕਾਂ ਕਹਣਾ ਜੇਠ ਪਾਣੀ ਡਿਆ ਵਾ, ਮਾਂ ਨੂੰ ਕੀ ਗੱਲ ਵਾ, ਪਾ ਦੇ ਨਿਕਲਣਾ ਮੈਂ ਘਰ ਦਾ, ਗੱਲ ਹੋਰ ਕੋਈ ਨਹੀਂ ਗੀ।
ਵੇ ਇਹਨੇ ਇੱਕ ਵਾਰੀ ਪਾਣੀ ਵਰਵਾਇਆ ਹੋਊਗਾ, ਕੀ ਪਤਾ ਕਿੰਨੇ ਕ ਪਾਣੀ ਵਰਵਾ ਕੇ ਪੀ ਕੇ ਆਈ ਹੋਣੀ ਉਹ।
ਉਹ ਮੰਮੀ ਉਹਦੇ ਪਾਣੀ ਨੂੰ ਅਸੀਂ ਕੀ ਆਖਣਾ, ਅਸੀਂ ਤੇ ਆਪਣੇ ਘਰ ਦੀ ਗੱਲ ਕਰਨੀ ਆ। ਸਾਡਾ ਆਂਢ ਗੁਆਂਢ ਕੀ ਆਖੂ, ਸਰੀਕਾ ਸਾਡਾ ਕੀ ਆਖੂਗਾ?
ਮੇਰੇ ਤੇ ਰਘਬੀਰ ਮੱਥੇ ਲੱਗਣ ਨੂੰ ਨੀ ਉਹ ਜੀ ਕਰਦਾ ਮੇਰਾ।
ਉਹ ਮੰਮੀ ਮੇਰੀ ਸੁਣ ਗੱਲ,
ਮੈਂ ਤੇਰੇ ਕਹੇ ਤੇ ਅੱਗੇ ਗਈ ਆ, ਮੈਂ ਨਹੀਂ ਜੇ ਹੁਣ ਜਾਣਾ।
ਮੇਰੀ ਸੁਣੋ ਗੱਲ, ਅੱਗੇ ਕਿ ਹੋਰ ਸੱਸ ਨੇ ਪਾਣੀ ਵਾਰ ਕੇ ਪੀਤਾ ਸੀ, ਹੁਣ ਤੁਸੀਂ ਵਾਰ ਕੇ ਪੀ ਲਓ।
ਉਹ ਵੀ ਤੇ ਕਿਸੇ ਦੀ ਮਾਂ ਹੀ ਸੀ ਨਾ, ਕੀ ਤੁਹਾਨੂੰ ਕਿੰਨੇ ਕੁ ਤਸੀਹੇ ਦੇ ਕੇ ਆਈ ਆ। ਤੂੰ ਹੀ ਮੈਨੂੰ ਬਹੁਤਾ ਗਰਸੋ ਨਾ ਜਿਹੜੀ ਗੱਲ ਵਾ।
ਉਹ ਚੱਲ ਮਾਤਾ, ਮੇਰੇ ਕਹਿਣ ਤੇ ਇੱਕ ਵਾਰੀ ਅੱਜ ਪਾਣੀ ਵਾਰ ਦੇ ਤਾਂ ਕਿ ਜੇ ਮੇਰੇ ਕਹਿਣ ਤੇ ਗਈ ਨਾ, ਅੱਜ ਮੇਰੇ ਕਹਿਣ ਤੇ ਪਾਣੀ ਵਾਰ ਦੇ, ਮੁੜ ਕੇ ਤੈਨੂੰ ਮੈਂ ਕੁਛ ਨਹੀਂ ਕਹੂੰਗਾ।
ਵੇ ਤੇਰੇ ਕਹਿਣ ਤੇ ਤੇ ਮੈਂ ਅੱਗੇ ਗਈ ਆ।
ਜੇ ਮੈਂ ਤੈਨੂੰ ਕਹਿ ਦੂੰ ਨਾ ਤੇ ਫਿਰ ਤੇਰੀਆਂ ਜੁੱਤੀਆਂ ਤੇ ਮੇਰਾ ਸਿਰ ਆ। ਹੋਰ ਦੱਸ।
ਮੈਂ ਰਘਬੀਰ ਨਹੀਂ ਉਹ ਚਾਹੁੰਦੀ ਵੀ ਇਹਨੂੰ ਮੈਂ ਘਰ ਵਾੜਾਂ।
ਉਹ ਚੱਲ ਮਾਤਾ ਜੀ, ਕੀ ਕਹਿੰਦੇ ਹੁੰਦੇ ਆ, ਸਿੱਕਾ ਆਪਣਾ ਨੀ ਚੰਗਾ, ਕਿਸੇ ਨੂੰ ਕੀ ਦੋਸ਼ ਦੇਣਾ। ਮੁੰਡੇ ਸਾਡੇ ਨੂੰ ਨੇਰੀ ਆਈ ਕਿ ਵਿਆਹ ਕਰਾਉਣਾ ਉਹਦੇ ਨਾਲ।
ਮੰਮੀ
ਤੇ ਹੁਣ ਕਰਾ ਲਿਆ ਤੇ ਹੁਣ ਲੈ ਵੇ ਫਿਰ, ਫਿਰ ਕੋ ਮੈਨੂੰ ਕਹਿਣ ਡੇ ਤੁਸੀਂ।
ਉਹ ਚੱਲ ਆਕੜ ਚੱਲੀ, ਧੁੱਪ ਨਾਲ ਬਾਹਰ ਆ ਜਾਏਗਾ। ਉੱਠ, ਫੜਾ ਕਰ ਵੀਰ, ਉੱਠ ਗਾ, ਚੱਲ ਉੱਠ,
ਮੰਮੀ ਮੇਰੀ ਗੱਲ ਸੁਣ।
ਚੱਲ ਮੈਂ ਤੇਰੇ ਕਹੇ ਤੇ ਇਹਨਾਂ ਦਾ ਮੱਥਾ ਡੰਮਣ ਲੱਗੀ ਆ, ਨਹੀਂ ਤੇ ਮੈਨੂੰ ਤੇ ਵੇਹ ਵਿਖਾਲੀ ਦੇ।
ਚੱਲ ਚੱਲ। ਕੋਈ ਨਹੀਂ ਆ ਤੂੰ।
ਆਜੋ ਭਾਬੀ ਆਜੋ, ਕੌਣ ਦੇ ਖਲੋਤੇ ਠੀਕ ਕਰਨੇ ਆ। ਚਾਚੀ ਹੋਣੀ ਵਿਚਾਰੀਆਂ ਡੀਕ ਡੀਕ ਕੇ ਤੁਹਾਨੂੰ ਚਲੇ ਗਈਆਂ ਵਾ।
ਵੇ ਭਰਾਵਾ ਚੰਗਾ ਹੋ ਗਿਆ ਚਲ ਗਈਆਂ ਵਾ। ਉਹਨਾਂ ਨੇ ਜਲੂਸ ਸਾਡਾ ਵੇਖਣਾ ਸੀ ਵੀ ਸਾਡੇ ਘਰ ਬਣ ਕੀ ਡਿਆ ਵਾ। ਮਿੰਨਤਾਂ ਤਰਲੇ ਕਰ ਕਰਕੇ ਤੇ ਮਾਂ ਨੂੰ ਲਿਆਂਦਾ ਵਾ, ਮਾਂ ਕਿਹੜੀ ਆਉਂਦੀ ਸੀ?
ਮੰਮੀ ਤੂੰ ਵੀ ਭਾਰਾਂ ਲਈ ਪੈਂਦੀ ਆ ਨੀ ਜਿਹੜਾ ਗੱਲ ਕਰਨਾ।
ਅੱਛਾ, ਭਾਰਾਂ ਤੇ ਪੈਣੀ ਮੈਂ ਤੇਰੇ ਕਿਹੜਾ।
ਨਾਲੇ ਤੂੰ ਚੋਰ ਤੇ ਨਾਲੇ ਤੂੰ ਚਤਰ।
ਪਾਣੀ ਵਾਰ ਬੰਨੇ ਦੀਏ ਮਾਏ, ਬੰਨਾ ਤੇਰਾ ਨੀ ਬਾਹਰ ਖੜਾ। ਸੁੱਖਾਂ ਸੁੱਖ ਦੀ ਨੂੰ ਏ ਦੇਣ ਆਏ, ਬੰਨਾ ਤੇਰਾ ਨੀ ਬਾਹਰ ਖੜਾ, ਬੰਨਾ ਤੇਰਾ ਨੀ ਬਾਹਰ ਖੜਾ। ਸੁੱਖਾਂ ਸੁੱਖ ਦੀ ਨੂੰ ਏ ਦੇਣ ਆਏ।
ਸ਼ੁਕਰ ਵਾ ਰੱਬ ਦੀ ਘੜੀ ਨੂੰ, ਭਾਰਾ ਲੱਥਾ ਮੇਰੇ ਸਿਰ ਤੋਂ ਤੇ ਕੁੜੀ ਆਪਣੇ ਘਰ ਗਈ। ਚਲ ਮੈਂ ਵੀ ਸੁਖੀ ਰਹੂੰ ਆਪਣੇ ਘਰ।
ਹਾਂ, ਸੁਖੀ ਤੇ ਹੁਣ ਆਪ ਹੀ ਰਹਿਣਾ ਵਾ। ਵਿਆਹ ਵਿਆਹ ਲਾਈ ਸੀ, ਵਿਆਹ ਕਰਕੇ ਹੁਣ ਠੰਡ ਪੈ ਗਈ ਹੈ ਨਾ। ਅਖੇ ਤੇਰੀ ਮਾਸੀ ਦੇ ਮੁੰਡੇ ਨੂੰ ਨੀ ਰਿਸ਼ਤਾ ਕਰਨਾ, ਅਖੇ ਉਹਨੂੰ ਦੋ ਕਿੱਲੇ ਪੈਲੀ ਦੇ ਆਉਂਦੇ ਆ, ਮੁੰਡੇ ਨੂੰ ਪੰਜ ਕਿੱਲੇ ਆਉਂਦੇ ਆ। ਬਸ ਪੰਜ ਕਿੱਲੇ ਮਾਤਾ ਚੱਟਣੇ ਸੀ, ਜਦ ਅਗਲਾ ਦਾ ਟੱਬਰ ਹੀ ਨਹੀਂ ਖੁਸ਼। ਮੂੰਹ ਵੇਖੇ ਸੀ ਉੱਥੇ, ਜਿਹੜੀ ਇਹਦੀ ਸੱਸ ਬਣੀ ਆ, ਐਡਾ ਭਗਾਨੇ ਵਰਗਾ ਮੂੰਹ ਫੁਲਾਇਆ ਸੀ, ਤੇ ਜਿਹੜੀ ਜਠਾਣੀ ਆ ਉਹਦਾ ਉਦੋਂ ਉੱਤੋਂ ਦੀ ਸੀ। ਮੈਂ ਤੇ ਕਿਤੇ ਸੱਸ ਕਿਸੇ ਫੋਟੋ 'ਚ ਹੱਸਦੀ ਨਹੀਂ ਵੇਖੀ, ਸੜਿਆ ਮੂੰਹ ਕੀਤਾ ਸੀ, ਮੱਥੇ ਵੱਟ ਪਾਇਆ ਸੀ। ਕਿਤੇ ਕੋਈ ਸਲਾਮੀ ਦਿੰਦੀ ਦੀ ਵੀ ਚੱਜ ਦੀ ਫੋਟੋ ਨਹੀਂ ਹੈਗੀ ਸਾਰੇ ਵਿਆਹ ਦੇ ਵਿੱਚ।
ਤੇਰੇ ਦਿਲ 'ਚ ਕਿ ਤੂੰ ਨਾਰਾਜ਼ ਵਾਂ ਤੇ ਸਾਰੇ ਨਾਰਾਜ਼ ਵਾ? ਉਹ ਤੇ ਚੰਗੇ ਭਲੇ ਕਿੰਨੀ ਖੁਸ਼ੀ ਉਹ ਸਾਰੇ ਖੁਸ਼ੀ ਮਨਾਉਣ ਡੇ, ਕਿੰਨੀ ਉਹਨਾਂ ਖੁਸ਼ੀ ਮਨਾਈ ਆ।
ਨੇ ਕੀ ਖੁਸ਼ ਖੋਹੀ ਮਾਤਾ, ਮੈਨੂੰ ਤਾਂ ਕੋਈ ਉੱਥੇ ਖੁਸ਼ ਨਹੀਂ ਲੱਗਦਾ। ਤੇ ਬਾਕੀ ਆਪਣੀ ਕੁੜੀ ਦੀ ਅਕਲ ਵੇਖੀ, ਸਾਰੀ ਇੰਗੜੀ ਪੜਿੰਗੜੀ ਨੂੰ ਜੱਫੀਆਂ ਪਾ ਪਾ ਮਿਲ ਕੇ ਗਈ ਆ। ਮੇਰੇ ਵਾਰੀ ਇਹਦੇ ਹੱਥ ਟੁੱਟ ਗਏ ਸੀ, ਮੈਨੂੰ ਨੀ ਜੱਫੀ ਪਾ ਸਕਦੀ ਸੀ? ਮੇਰੇ ਨਾਲ ਕਿਹੜਾ ਕੰਡੇ ਲੱਗੇ ਸੀ?
ਹਾਏ ਹਾਏ ਰਾਜਵਿੰਦਰ, ਤੂੰ ਗਾਂਹ ਹੋ ਕੇ ਮਿਲਣਾ ਸੀ ਕਿ ਉਹਨੇ ਮਿਲਣਾ ਸੀ? ਉਹ ਤੇ ਤੇਰਾ ਫਰਜ਼ ਸੀ ਗਾਂਹ ਹੋ ਕੇ ਮਿਲਦੀ। ਨਾਲੇ ਉਹਨਾਂ ਨੂੰ ਤੇ ਸਾਰੀਆਂ ਗਾਂਹ ਹੋ ਕੇ ਮਿਲੀਆਂ, ਮਾਸੀਆਂ ਨੂੰ ਤੇ ਚਾਅ ਚੜਿਆ। ਤੂੰ ਤਾਂ ਨਾਰਾਜ਼ ਲੱਗਦੀ, ਤੂੰ ਤਾਂ ਪਿੱਛੇ ਪਿੱਛੇ ਤੁਰੀ ਫਿਰਦੀ ਆ।
ਚਾਅ ਤਾਂ ਸਾਰਾ ਮਾਸੀਆਂ ਚਾਚੀਆਂ ਤਾਈਆਂ ਨਹੀਂ ਹੋ ਗਿਆ, ਭਾਬੀ ਨੂੰ ਤਾਂ ਕੋਈ ਚਾਅ ਹੀ ਨਾ ਨਾ ਹੋਇਆ। ਜਦ ਅਗਲੀ ਨੇ ਮੈਨੂੰ ਬੁਲਾਇਆ ਨਹੀਂ, ਮੈਂ ਲਾਗੇ ਖੜੀ, ਮੈਨੂੰ ਛੱਡ ਕੇ ਗਾਂਹ ਮਾਤਾ ਨੂੰ ਮਿਲਦੀ ਫਿਰਦੀ ਸੀ। ਕੀ ਗੱਲ, ਮੈਨੂੰ ਨਹੀਂ ਮਿਲ ਸਕਦੀ? ਜਿੰਨਾ ਕੁ ਫੇਰ ਨੇ ਚਾਅ ਕਰਨਾ ਸੀ, ਮੈਂ ਵੀ ਓਨਾ ਕੀ ਚਾਅ ਕਰਨਾ ਸੀ।
ਨਹੀਂ, ਭਰਾ ਉਹਦਾ ਇੱਥੇ ਨਹੀਂ ਨਾ, ਤੇ ਤੂੰ ਸਿਆਣੀ ਹੁੰਦੀ ਤੇ ਗਾਂਹ ਹੋ ਕੇ ਆਪਾਂ ਨੂੰ ਫੜ ਕੇ ਤੇ ਡੋਲੀ 'ਚ ਪ- ਪਾਉਂਦੀਆਂ। ਮੈਂ ਫੜ ਕੇ ਲਿਆਉਂਦੀ, ਚੰਗੀ ਲੱਗਦੀ ਆ? ਮਾਂ ਹਾਂ, ਫਿਰ ਵੀ ਗੱਲ ਆ ਕੇ ਮੇਰੇ ਰੋਈ। ਤੂੰ ਗਾਂਹ ਹੁੰਦੀ ਤਾਂ ਤੇਰੇ ਰੋਂਦੀਆਂ।
ਤੁਹਾਡੇ ਗੱਲ ਆ ਕੇ ਰੋਣਾ ਹੀ, ਮੇਰੇ ਉਹਨੇ ਕੀ ਰੋਣਾ ਸੀ?
ਰਾਜਵਿੰਦਰ, ਤੂੰ ਕਾਹਤੋਂ ਨਾਰਾਜ਼ ਹੋਣ ਡਈ ਆ? ਸਾਰਾ ਤੇ ਠੇਕਾ ਦੋਵਾਂ ਸਾਲਾਂ ਦਾ ਇਕੱਠਾ ਕਰਕੇ ਤੇ ਮੈਂ ਲਾਇਆ ਉਹਦੇ ਕੁੜੀ ਦੇ ਵਿਆਹ ਤੇ, ਤੂੰ ਇੱਕ ਰੁਪਈਆ ਵੀ ਲਾਇਆ ਈ ਓ।
ਤੇ ਨਹੀਂ, ਜਿਹੜਾ ਠੇਕਾ ਲਾਤਾ ਉਹ ਕਿਹੜਾ ਕਿਤੇ ਹੋਰ ਲਿਆ ਕੇ ਲਾਤਾ? ਉਹ ਵੀ ਤੇ ਸਾਡੀ ਪੈਲੀ, ਸਾਡੀ ਪੈਲੀ ਤੋਂ ਪੈਸੇ ਚੁੱਕ ਕੇ ਉਹਦੇ ਤੇ ਲਾ ਛੜਿਆ। ਕਿਤੇ ਪੇਕਿਆਂ ਤੋਂ ਤਾਂ ਨਹੀਂ ਨਾ ਮੰਮੀ ਤੂੰ ਲਿਆਈ ਸੀ ਆਪਣਿਆਂ ਤੋਂ?
ਨਹੀਂ, ਉਹਦੇ ਪਿਓ ਦੀ ਮਾਲਕੀ ਆ, ਮੈਂ ਜੋ ਮਰਜ਼ੀ ਕਰਾਂ। ਤੂੰ ਗਾਂਹ ਕਰੀ ਆਪਣੇ ਧੀਆਂ ਪੁੱਤਾਂ ਦੇ ਜੋ ਤੇਰੇ ਕੋ ਹੋਊਗਾ। ਮੈਂ ਕਰ ਲਿਆ ਵਾ ਜੋ ਕਰਨਾ ਵਾ, ਮੈਨੂੰ ਨਾ ਜ਼ਿਆਦੀਆਂ ਗੱਲਾਂ ਸੁਣਾ।
ਪਿਓ ਦੀ ਮਾਲਕੀ ਸੀ, ਇੱਕ ਵਾਰੀ ਵਿਆਹ ਕੀਤਾ ਸੀ, ਉੱਥੇ ਵੱਸਦੀ ਰਹਿੰਦੀ। ਇਹ ਤੇ ਨਹੀਂ ਵੀ ਮੂੰਹ ਚੱਕ ਕੇ ਆ ਗਈ ਤੇ ਦੋਹਰੇ ਥਾਂ ਤੋਰ ਦੋ।
ਨਹੀਂ, ਸੜੂ ਭੁੱਜੀ ਤੇ ਤੂੰ ਤਦ ਕਰੇ ਜਾਂ ਤੂੰ ਪੈਸਾ ਧੇਲਾ ਕੋਈ ਲਾਇਆ ਹੋਏ ਜਾਂ ਸੋਨਾ ਗੱਟਾ ਪਾਇਆ ਹੋਵੇ। ਕੰਨ ਤੋਂ ਉਹਦੇ ਕੁੜੀ ਦੇ ਮੈਂ ਟੱਕੇ ਤੇ ਪ੍ਰਾਹੁਣੇ ਨੂੰ ਮਾੜੀ ਮੋਟੀ ਮੈਂ ਘੜੀ ਪਾ ਦਿੱਤੀ ਹੈਂ, ਹੋਰ ਤੂੰ ਕੀ ਕੀਤਾ ਈ ਓ? ਤੇ ਤਾਂ ਵੀ ਤੂੰ ਨਾਰਾਜ਼ ਹੋਣ ਡਈ ਆ।
ਘੜੀਆਂ ਪਾਓ, ਜੋ ਮਰਜ਼ੀ ਪਾਓ, ਸਾਰਾ ਕੁਝ ਦੱਬੀ ਬੈਠੇ ਆ, ਉਹਦੇ ਜੋਗਾ ਹੀ ਆ। ਉਦੋਂ ਤਾਂ ਕਹਿੰਦੇ ਆ ਕਿ ਇੱਕੋ ਹੀ ਨਨਾਣ ਆ, ਇੱਕੋ ਹੀ ਨਨਾਣ ਆ, ਇੱਕ ਨਨਾਣ ਕਾਹਦੀ ਚੌਂ ਜਿੰਨਾ ਖਰਚਾ ਕਰਾ ਛੱਡਿਆ ਈ।
ਸ਼ੁਕਰ ਕਰ ਤੇਰੇ ਤੇ ਭਾਰ ਨਹੀਂ ਪਿਆ ਪੁੱਤ, ਭਾਰ ਤੇਰੇ ਸਿਰ ਤੋਂ ਮੈਂ ਲਾਹ ਦਿੱਤਾ। ਤੇ ਤੈਨੂੰ ਮੈਂ ਹੁਣ ਇੱਕ ਗੱਲ ਦੱਸਣ ਲੱਗੀ, ਜਿੱਦਣ ਕੁੜੀ ਨੇ ਆਉਣਾ ਵਾ ਨਾ, ਹੱਸ ਕੇ ਮਿਲੀ, ਖੁਸ਼ ਹੋ ਕੇ, ਇਹਨਾਂ ਨੂੰ ਸਰੂ ਭੁੱਜੂ ਕਰਦੀ ਰਹੀ ਵੀ ਤੁਹਾਨੂੰ ਫੇਰ ਸਤਾ ਦਵੀਂ ਘਰ ਆਈ ਨੂੰ।
ਮੈਂ ਭਾਵੇਂ ਹੱਸ ਕੇ ਮਿਲਾਂ ਤੇ ਭਾਵੇਂ ਉਹਨੂੰ ਨਾ ਹੱਸ ਕੇ ਮਿਲਾਂ, ਮੈਨੂੰ ਤਾਂ ਤਗਮਾ ਇਹ ਹੀ ਪੈਣਾ ਕਿ ਤੇਰਾ ਮੂੰਹ ਸੜਿਆ ਵਾ। ਆ ਸਾਰੇ ਵਿਆਹ ਦੇ ਵਿੱਚ ਮੇਰੀ ਭੰਬੀਰੀ ਬਣੀ ਰਹੀ, ਮੈਂ ਮੋਹਰੇ ਹੋ ਹੋ ਸਾਰੇ ਕਾਰਜ ਵਿਹਾਰ ਕੀਤੇ ਤੇ ਮਗਰੋਂ ਦੀ ਨੀ ਕੀ ਸਵਾਹ ਪਾਈ ਵੀ ਤੂੰ ਖੁਸ਼ ਹੀ ਨਹੀਂ ਹੈਗੀ ਸੀ। ਇਹਦੇ ਨਾਲੋਂ ਚੰਗਾ ਵਾ ਆਪ ਹੀ ਮਿਲਿਓ, ਨਾਲੇ ਤੁਹਾਨੂੰ ਪਤਾ ਵੀ ਕਿੱਦਾਂ ਹੱਸ ਕੇ ਮਿਲਣਾ ਤੇ ਕਿੱਦਾਂ ਨਹੀਂ ਮਿਲਣਾ।
ਨਹੀਂ, ਉਹ ਜਿਹੜਾ ਨਵਾਂ ਜਵਾਈ ਭਾਈ ਆਊਗਾ ਕੀ ਆਖੂਗਾ ਤੇ ਭਰਜਾਈ ਏਦਾਂ ਦੀ ਆ।
ਕਿਤੇ ਨੀ ਉਹ ਨਵਾਂ ਵੇਖਿਆ ਹੀ ਆ, ਦੋ ਫੇਰੇ ਤੇ ਇੱਥੇ ਲਾ ਗਿਆ, ਦੋ ਵਾਰੀ ਕੁੱਤੇ ਖਾਣੀ ਕਰਾ ਕੇ ਗਿਆ ਹੀ ਮੇਰੇ ਤੋਂ।
ਕੀ ਗੱਲ ਮੰਮੀ ਠੀਕ ਨਹੀਂ ਹੈ?
ਨਹੀਂ ਮੰਮੀ ਠੀਕ ਹੈ, ਮੰਮੀ ਨੂੰ ਕੀ ਹੋਇਆ?
ਮੰਮੀ ਮੈਨੂੰ ਸਹੀ ਜਿਹੀ ਨਹੀਂ ਲੱਗਦੇ ਕੁਛ ਉਹਨਾਂ ਦਾ ਫੇਸ ਜਿਹਾ।
ਨਹੀਂ ਨਹੀਂ ਠੀਕ ਆ, ਚੰਗੇ ਭਲੇ ਆ। ਉਹ ਸਵੇਰ ਦੇ ਵਿਚਾਰੇ ਤੁਰੇ ਫਿਰਦੇ ਨੇ ਵਿਆਹ ਦੇ ਵਿੱਚ, ਇੱਥੇ ਵੀ ਭੱਜ ਨੱਠ ਕੀਤੀ ਆ, ਉੱਧਰ ਵੀ ਗਏ, ਤਾਂ ਕਰਕੇ ਉਹ ਫਿਰ ਥੋੜ੍ਹਾ ਜਿਹਾ ਤੈਨੂੰ ਪਤਾ ਬਜ਼ੁਰਗ ਸਰੀਰ ਵਾ ਉਹਨਾਂ ਦਾ, ਤੇ ਥੋੜ੍ਹਾ ਜਿਹਾ ਦਿਮਾਗ ਤੇ ਟੈਨਸ਼ਨ ਜਿਹੀ ਹੋ ਜਾਂਦੀ ਜ਼ਿਆਦਾ।
ਤੇ ਤੁਸੀਂ ਘਰ ਪ੍ਰਾਹੁਣੇ ਸੱਦੇ ਹੀ ਨਹੀਂ ਕਿ ਜਾਂ?
ਅ, ਨਹੀਂ ਨਹੀਂ ਪ੍ਰਾਹੁਣੇ ਤੈਨੂੰ ਪਤਾ ਵੀ ਆਪਾਂ ਹੁਣ ਛੋਟਾ ਜਿਹਾ ਪ੍ਰੋਗਰਾਮ ਕੀਤਾ, ਕਿਹੜਾ ਜ਼ਿਆਦਾ ਕੀਤਾ, ਕੋਈ ਵੱਡਾ ਵਿਆਹ ਕੀਤਾ ਵਾ, ਤੈਨੂੰ ਪਤਾ ਵਾ ਚੁੰਨੀ ਚੜਾ ਕੇ ਝੱਟ ਕੀਤਾ ਵਾ, ਤੇ ਉਹ ਪ੍ਰਾਹੁਣੇ ਲਾਗੇ ਲਾਗੇ ਵਾਲੇ ਚਾਚੇ ਤਾਏ ਆਏ ਸੀ ਸਾਰੇ, ਤੇ ਉਹ ਲਾਗੇ ਲਾਗੇ ਅੱਗੇ ਆਂਢ ਗੁਆਂਢ ਹੈਗੇ ਸਾਰੇ ਚਲੇ ਗਏ ਫਿਰ ਉਸੇ ਵੇਲੇ। ਤੇ ਉਹ ਫਿਰ ਹੁਣ ਕਹਿੰਦੇ ਸੀ ਚਾਚੀਆਂ, ਤੈਨੂੰ ਪਤਾ ਤੈਨੂੰ ਬਾਹਰ ਕਹਿੰਦੀਆਂ ਤੈਨੂੰ ਮੈਂ, ਚਾਚੀਆਂ ਕਹਿੰਦੀਆਂ ਸੀ ਵੀ ਅਸੀਂ ਆਪ ਬਾਅਦ ਚ ਆਉਣੇ ਥੋੜ੍ਹੇ ਚਿਰ ਨੂੰ ਰੁਕ ਕੇ।
ਜੇ ਮੈਂ ਤੁਹਾਨੂੰ ਕੋਈ ਗੱਲ ਪੁੱਛਾਂ ਤੇ ਤੁਸੀਂ ਗੁੱਸਾ ਤੇ ਨਹੀਂ ਕਰੋਗੇ?
ਦੱਸ ਪੁੱਛ, ਤੇਰਾ ਗੁੱਸਾ ਕਾਹਤੋਂ ਕਰਨਾ ਹੁਣ?
ਤੁਸੀਂ ਨਾ ਘਰ ਦੀ ਵੀ ਕੋਈ ਡੈਕੋਰੇਸ਼ਨ ਨਹੀਂ ਕੀਤੀ, ਨਾ ਕੋਈ ਰੂਮ ਦੀ। ਮੈਨੂੰ ਇਦਾਂ ਲੱਗਦਾ ਜਿਵੇਂ ਤੁਹਾਡੇ ਵਿਆਹ ਨਾਲ ਘਰ ਦੇ ਸਹਿਮਤ ਨਹੀਂ ਹੁੰਦੇ।
ਨਹੀਂ ਨਹੀਂ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਤੂੰ ਐਵੇਂ ਟੈਨਸ਼ਨ ਨਾ ਲੈ। ਪਤਾ ਕੀ ਗੱਲ ਆ, ਹੁਣ ਅਚਾਨਕ ਇੱਕਦਮ ਸਾਰਾ ਕੁਝ ਹੋਇਆ ਤੇਰੇ ਸਾਹਮਣੇ, ਅੱਠਾਂ ਦਸਾਂ ਦਿਨਾਂ 'ਚ ਸਾਰਾ ਕੁਝ ਕੀਤਾ ਆਪਾਂ, ਤੇ ਉਹ ਮੈਂ ਕਾਹਲੀ ਕੀਤੀ ਦਬਾ ਦਬ ਜਲਦੀ ਜਲਦੀ ਵਿਆਹ ਕਰੋ, ਜਲਦੀ ਵਿਆਹ ਕਰੋ, ਤੇ ਉਹ ਤੇ ਵਿਆਹ ਦੇ ਕਰਕੇ ਤਾਂ ਕਰਕੇ ਕੋਈ ਡੈਕੋਰੇਸ਼ਨ ਨਹੀਂ ਕਿਤੇ ਕਰ ਪਾਏ, ਨਾ ਕੋਈ ਸਜਾਵਟ, ਨਾ ਕੁਝ ਨਹੀਂ ਕਰ ਪਾਏ।
ਤੁਹਾਡੇ ਵੀਰ ਜੀ ਵੀ ਤੇ ਵਿਆਹ 'ਚ ਹੈਗੇ ਨੇ ਨਾ, ਉਹਨਾਂ ਦੇ ਖੁਸ਼ੀ ਤੇ ਗੱਲਾਂ ਬਾਤਾਂ ਉਹ ਵੱਖਰੀਆਂ ਨੇ, ਮੰਮੀ ਦੀਆਂ ਵੱਖਰੀਆਂ ਨੇ, ਦੀਦੀ ਦੀਆਂ ਵੱਖਰੀਆਂ ਨੇ।
ਉਹ ਨਹੀਂ ਕੋਈ ਗੱਲ ਨਹੀਂ ਹੈਗੀ, ਉਹ ਤਾਂ ਐਵੇਂ ਤੂੰ ਹੁਣੇ ਅੱਜ ਪਹਿਲੇ ਦਿਨ ਸਾਡੇ ਘਰੇ ਆਈ ਆ, ਐਡੀ ਛੇਤੀ ਦਿਮਾਗ ਨਾ ਲਾ ਕੇ ਗੱਲ ਬਾਰੇ। ਤੈਨੂੰ ਵੀ ਪਤਾ ਸਾਰੇ ਬੜੇ ਚੰਗੇ ਆ, ਭਾਬੀ ਤੇ ਕਿਹੜੀ ਐਡੀ ਚੰਗੀ ਆ ਨਾ, ਉਹਨੇ ਵਿਚਾਰੀ ਨੇ ਕੋਈ ਗੱਲ ਨਹੀਂ ਕਰਦੀ, ਕਿਤੇ ਨਹੀਂ ਬਾਤ ਕਰਦੀ, ਤੇ ਮੇਰੇ ਨਾਲ ਤਾਂ ਕਿਤੇ ਭਰਾਵਾਂ ਤੋਂ ਵੀ ਵੱਧ ਪਿਆਰ ਕਰਦੀ ਮੇਰੇ ਨਾਲ ਕਿਤੇ ਉਹ। ਵੀਰ ਜੀ ਬੜੇ ਚੰਗੇ ਨੇ ਵਿਚਾਰੇ, ਮੰਮੀ ਤੇ ਵਿਚਾਰੀ ਮੇਰੇ ਤੋਂ ਬਗੈਰ ਸਾਹ ਨੀ ਲੈਂਦੀ।
ਪਤਾ ਨਹੀਂ ਫਿਰ ਮੇਰੇ ਮਾਈਂਡ 'ਚ ਹੀ ਇਹੋ ਜਿਹੀਆਂ ਗੱਲਾਂ ਕਿ ਮੈਨੂੰ ਹੀ ਇਦਾਂ ਦਾ ਲੱਗਣ ਦਿਆ। ਚਲੋ ਠੀਕ ਹੀ ਹੋਵੇ, ਸਭ ਕੁਝ ਵਧੀਆ ਹੀ ਹੋਵੇ।
ਉਹ ਨਹੀਂ ਨਹੀਂ ਐਵੇਂ ਤੂੰ ਟੈਨਸ਼ਨ ਨਾ ਲੈ ਕਿਸੇ ਗੱਲ ਦੀ, ਤੂੰ ਫਿਕਰ ਨਾ ਕਰ, ਤੂੰ ਅਰਮਾਨ ਨਾਲ ਰੈਸਟ ਕਰ।
ਮੈਂ ਤੇ ਕਹਿੰਦੀ।
ਤੈਨੂੰ ਵੈਸੇ ਘਰ ਸਾਡਾ ਘਰ ਬਾਰ ਚੰਗਾ ਲੱਗਾ ਨਾ ਵਧੀਆ?
ਹਾਂਜੀ, ਉਹ ਤੇ ਵਧੀਆ ਲੱਗਾ। ਮ- ਮੇਰੇ ਨਾ ਕੱਪੜੇ ਕਢਵਾ ਲੈਣੇ ਸੀ ਗੱਡੀ 'ਚੋਂ।
ਹਾਂ। ਕੋਈ ਗੱਲ ਨਹੀਂ, ਮੈਂ ਹੁਣੇ ਜਾਣਾ ਵਾ, ਕੱਪੜੇ ਕੁਪੜੇ ਕੱਢ ਕੇ ਸਾਰੇ ਮੈਂ ਲਿਆ ਕੇ ਤੈਨੂੰ ਦਿੰਦਾ, ਕੋਈ ਗੱਲ ਨਹੀਂ, ਹੁਣੇ ਮੈਂ ਸਾਰਾ ਕੁਛ।
ਤੁਸੀਂ ਫੇਰ ਕਹਿਣਾ ਵਾਰ-ਵਾਰ ਉਹੀ ਗੱਲਾਂ ਕਰਦੀ ਆ, ਕੋਈ ਨਹੀਂ ਉਦੋਂ ਦਾ ਮੇਰੇ ਕੋਲ ਆਇਆ।
ਕੋਈ ਗੱਲ ਨਹੀਂ, ਆਉਂਦੇ ਹੋਣੇ ਆ। ਉਹ ਭਾਬੀ ਵਿਚਾਰੀ ਬਾਹਰ, ਤੈਨੂੰ ਪਤਾ ਕੰਮ ਧੰਦਾ ਸਵੇਰ ਦਾ ਵਿਚਾਰੀ ਕਰਕੇ ਗਈ ਸੀ ਤੇ ਹੁਣ ਛੱਡਿਆ ਸੀ, ਹੁਣ ਬਾਹਰ ਡੰਗਰਾਂ ਧਾਰਾਂ ਵੀ ਕੱਢਣੀਆਂ, ਸਾਰੇ ਕੰਮ ਕਰਨੇ, ਹੁਣ ਕਈ ਕੁਛ ਕੰਮ ਕਰਨ ਵਾਲਾ ਪਿਆ ਘਰ ਵਾਲਾ, ਉਹ ਸਾਰਾ ਕਰਕੇ ਫਿਰ ਹੀ ਆ- ਆਊਗੀ ਇੱਧਰ। ਤੈਨੂੰ ਤਾਂ ਘਰ ਦੇ ਵਿੱਚ ਹੋਰ ਤੇ ਕੋਈ ਹੈ ਨਹੀਂਗਾ ਤੇ ਉਹਨੇ ਵਿਚਾਰੀ ਨੇ ਭਾਬੀ ਨੇ ਕਰਨਾ ਸਾਰਾ ਕਾਰੋਬਾਰ ਘਰ ਦਾ, ਜਿੰਨਾ ਕੰਮ ਧੰਦਾ ਸਾਰਾ, ਜਿੰਨਾ ਬਾਹਰ ਦਾ ਵੀ ਆ, ਉਹ ਭਾਬੀ ਵੀਰ ਦੇ ਸਿਰ ਤੇ ਹੀ ਆ ਸਾਰਾ ਕੰਮ। ਮੈਂ ਤੇ ਬਹੁਤ ਘੱਟ ਕੰਮ ਕਰਦਾ ਵਾਂ, ਮੈਂ ਤੇ ਸਾਰਾ ਬਸ ਦੁਕਾਨ ਤੇ ਪਹਿਲਾਂ ਸਰਕਾਰੀ ਨੌਕਰੀ ਕਰਦਾ ਰਿਹਾ ਵਾਂ, ਉਹ ਜਾਂਦਾ ਰਿਹਾ ਤੇ ਹੁਣ ਦੁਕਾਨ ਦਕੂਨ ਤੇ ਚੱਲ ਜਾਂਦਾ ਰਿਹਾ।
ਹਾਂਜੀ।
ਮੇਰਾ ਤਾਂ ਕੰਮ ਇਹੋ ਹੀ ਆ ਬਸ ਖਾਲੀ। ਉਹ ਵੀਰ ਭਾਬੀ ਸਾਰਾ ਕੰਮ ਕਰਦੇ ਆ, ਉਹਨਾਂ ਨੇ ਸਾਰਾ ਕੰਮ ਸਾਂਭਿਆ ਸਾਰਾ ਕੁਛ। ਤੇ ਹੁਣ ਵੀਰ ਵਿਚਾਰਾ ਵੀ ਚਲੇ ਗਿਆ ਤਾਂ ਹੀ ਕਰਕੇ ਕੰਮ ਕੁਮ ਵੇਖਣ ਵਾਸਤੇ, ਭਾਬੀ ਵੀ ਚਲੇ ਗਈ ਵਿਚਾਰੀ, ਜਿਹੜਾ ਘਰ ਦਾ ਕੰਮ ਕਰਨਾ ਸੀ ਉਹਨੇ ਵਿਚਾਰੀ ਨੇ ਵੀ। ਕੋਈ ਨਹੀਂ, ਆਉਂਦੇ ਹੋਣੇ ਤੇਰੇ ਕੋਲ ਸਾਰਿਆਂ ਨੇ ਬਹਿਣਾ ਆਣ ਕੇ, ਵੇਖੀ ਤੂੰ ਇੱਥੇ ਦਿਲ ਤੇਰਾ ਲੱਗ ਜਾਣਾ ਵਾ, ਹਾਸੀਆਂ ਖੇਡੀਆਂ ਐ ਵੇਖੀ।
ਠੀਕ।
ਆਹੋ।